ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ। ਜਲੰਧਰ ਤੋਂ ਜਲੰਧਰ ਵੈਸਟ ਇਲੈਕਸ਼ਨਸ ਦੇ ਆਧਾਰ ਦੇ ਉੱਤੇ BSP ਦਾ ਸਮਰਥਨ ਕਰਨ ਦਾ ਫੈਸਲਾ ਲਿਆ ਗਿਆ। ਸੂਤਰਾਂ ਮੁਤਾਬਿਕ ਕਿਹਾ ਜਾ ਰਿਹਾ, ਸੂਤਰਾਂ ਮੁਤਾਬਿਕ ਖਬਰ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ BSP ਦਾ ਸਮਰਥਨ ਕਰੇਗੀ। BSP ਦੇ ਵੱਲੋਂ ਜਿਹੜੇ ਉਮੀਦਵਾਰ ਉਤਾਰੇ ਗਏ ਨੇ ਬਿੰਦਰ ਕੁਮਾਰ ਲਾਖਾ, ਉਹਨਾਂ ਦਾ ਸਮਰਥਨ ਕਰਨ ਦੇ ਖਦਸ਼ੇ ਜਿਹੜੇ ਨੇ ਉਹ ਸਾਹਮਣੇ ਆਏ ਨੇ। ਕਿਆਸਰਾਈਆਂ ਚੱਲਦੀਆਂ ਪਈਆਂ ਕਿ ਸ਼੍ਰੋਮਣੀ ਅਕਾਲੀ ਦਲ ਸਮਰਥਨ ਕਰ ਸਕਦੀ ਹੈ BSP ਦਾ। ਹਾਲਾਂਕਿ ਜ਼ਰੂਰ ਇੱਕ ਸਮਾਂ ਸੀ BJP ਦੇ ਨਾਲ ਸਮਰਥਨ ਰਿਹਾ, ਗੱਠਜੋੜ ਰਿਹਾ, ਬੜੇ ਲੰਮੇ ਚਿਰ ਰਿਹਾ, ਪਰ ਹੁਣ ਦੁਬਾਰਾ BSP ਦਾ ਚੇਤਾ ਆ ਗਿਆ, ਦੁਬਾਰਾ BSP ਦੀ ਯਾਦ ਆ ਗਈ ਲੱਗਦੀ ਹੈ। ਜੇ ਹੁਣ ਸਮਰਥਨ ਦਿੰਦੇ ਨੇ BSP ਨੂੰ ਤਾਂ ਜ਼ਾਹਿਰ ਤੌਰ ਦੇ ਉੱਤੇ ਉਸ ਆਧਾਰ ਦੇ ਉੱਤੇ ਹੀ ਹੋ ਸਕਦਾ ਹੈ। ਖੈਰ, ਲੰਘੇ ਕੱਲ੍ਹ ਕਲੀਅਰ ਕਰ ਦਿੱਤਾ ਗਿਆ ਸੀ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸੀ ਬੀਬੀ ਸੁਰਜੀਤ ਕੌਰ, ਉਹਨਾਂ ਦਾ ਸਮਰਥਨ ਅਕਾਲੀ ਦਲ ਹੁਣ ਨਹੀਂ ਕਰੇਗਾ, ਉਹਨਾਂ ਦੇ ਨਾਲ ਨਹੀਂ ਖੜੇਗਾ, ਉਹਨਾਂ ਦੀ ਕਿਸੇ ਚੋਣ ਮੁਹਿੰਮ ਦਾ ਹਿੱਸਾ ਨਹੀਂ ਬਣਨਗੇ। ਪਰ ਦੂਜੇ ਪਾਸੇ ਹੁਣ ਚਰਚਾਵਾਂ ਇਹ ਨੇ ਕਿ ਹੋ ਸਕਦਾ ਹੈ ਕਿ BSP ਨੂੰ ਸਮਰਥਨ ਜਿਹੜਾ ਉਹ ਦੇ ਦਿੱਤਾ ਜਾਵੇ, BSP ਦੇ ਸਮਰਥਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਿੱਤਰ ਆਵੇ। ਅੰਦਰ ਖਾਤੇ ਤਾਂ ਇਹ ਵੀ ਖਬਰਾਂ ਚੱਲਦੀਆਂ ਪਈਆਂ ਹੈ ਕਿ ਜਦੋਂ ਮੀਟਿੰਗ ਹੋ ਰਹੀ ਸੀ, ਚਰਚਾਵਾਂ ਚੱਲ ਰਹੀਆਂ ਸੀ, ਉਦੋਂ ਜਲੰਧਰ ਸ਼ਹਿਰੀ ਤੋਂ ਪ੍ਰਧਾਨ ਅਕਾਲੀ ਦਲ ਦੇ ਜਿਹੜੇ ਕੁਲਵੰਤ ਸਿੰਘ ਮੰਨਣ ਨੇ, ਉਹਨਾਂ ਦਾ ਦਾਅਵਾ ਸੀ ਕਿ BSP ਨੂੰ ਸਮਰਥਨ ਦੇ ਦੇਣਾ ਚਾਹੀਦਾ, ਜਦਕਿ ਬਾਕੀ ਜਿਹੜੀ ਸਾਰੀ ਪਾਰਟੀ ਸੀ, ਜਿਹੜੀ ਜਲੰਧਰ ਦੀ ਲੀਡਰਸ਼ਿਪ ਸੀ, ਉਹ ਇਸ ਗੱਲ ਤੋਂ ਇਨਕਾਰੀ ਸੀ, ਮੁਨਕਰ ਕਰਦੇ ਪਏ ਸੀ ਕਿ ਇਦਾਂ ਨਹੀਂ ਕਰਨਾ ਚਾਹੀਦਾ, ਸਗੋਂ ਸਾਨੂੰ ਆਪਣੇ ਬਲਬੂਤੇ ਦੇ ਉੱਤੇ ਚੋਣ ਲੜਨੀ ਚਾਹੀਦੀ ਹੈ, ਆਪਣੇ ਚੋਣ ਨਿਸ਼ਾਨ ਦੇ ਉੱਤੇ ਚੋਣ ਲੜਨੀ ਚਾਹੀਦੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਬਕੌਲ ਇਹ ਗੱਲ ਨਹੀਂ ਮੰਨੀ ਗਈ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਨਕਾਰ ਕਰ ਦਿੱਤਾ ਚੁਣੇ ਗਏ ਨੁਮਾਇੰਦੇ ਦੇ ਵੱਲੋਂ ਔਰ ਨਾਲ ਦੀ ਨਾਲ ਕਹਿ ਦਿੱਤਾ ਕਿ ਉਹਨਾਂ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਸ਼ਿਰਕਤ ਨਹੀਂ ਰਹੇਗੀ, ਨਾ ਹੀ ਉਹਨਾਂ ਦੇ ਨਾਲ ਸਾਥ ਦਿੱਤਾ ਜਾਵੇਗਾ। ਸਿੱਧਾ ਸਿੱਧਾ ਉਹਨਾਂ ਨੇ ਆਪਣਾ ਹੀ ਚੁਣਿਆ ਹੋਇਆ ਉਮੀਦਵਾਰ ਨਾਕਾਰ ਦਿੱਤਾ। ਪਰ ਦੂਜੇ ਪਾਸੇ ਹੁਣ ਚਰਚਾਵਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ BSP ਦਾ ਹੱਥ ਫੜ ਸਕਦੀ ਹੈ, ਕਿਉਂਕਿ ਇੱਕ ਪਾਸੇ BJP ਹੈ ਜਿਸ ਨੂੰ ਲੈ ਕੇ ਖਾਸੀ ਗੱਲਬਾਤ ਆਲਰੇਡੀ ਹੋ ਚੁੱਕੀ ਹੈ। BJP ਜਿਹੜੀ ਹੈ ਉਹ ਸ਼ੀਤਲ ਅੰਗੁਰਾਲ ਦੇ ਲੜ ਲੱਗ ਕੇ ਚੋਣ ਮੈਦਾਨ ਦੇ ਵਿੱਚ ਨਿੱਤਰੀ ਹੈ, ਸ਼ੀਤਲ ਅੰਗੁਰਾਲ ਦੇ ਨਾਲ ਰਲ ਕੇ ਚੋਣ ਮੈਦਾਨ ਦੇ ਵਿੱਚ ਨਿੱਤਰਿਆ ਗਿਆ, ਸ਼ੀਤਲ ਅੰਗੁਰਾਲ ਨੂੰ ਆਪਣਾ ਉਮੀਦਵਾਰ ਬਣਾਇਆ। ਔਰ ਦੂਜੇ ਪਾਸੇ ਅਕਾਲੀ ਦਲ ਜਿਹੜੀ ਹੈ, ਹੁਣ ਅਕਾਲੀ ਦਲ ਦੇ ਕੋਲ ਕੋਈ ਹੋਰ ਰਾਹ ਸ਼ਾਇਦ ਨਹੀਂ ਬਚਿਆ ਹੋਵੇਗਾ ਜਿਸ ਵਾਸਤੇ BSP ਦਾ ਪੱਲਾ ਫੜ ਸਕਦੇ ਨੇ। ਸੂਤਰਾਂ ਮੁਤਾਬਕ ਜ਼ਰੂਰ ਹੈ BSP ਦਾ ਪੱਲਾ ਫੜਦੇ ਨਹੀਂ ਫੜਦੇ ਸਮਾਂ ਦੱਸੇਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.